ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਠੀਕ ਠਾਕ ਹੋਵੋਗੇ। 3 ਮਈ, ਦਿਨ ਸ਼ਨੀਵਾਰ, 2025 ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ। ਵਰਲਡ ਵਾਈਡ ਕਬੱਡੀ ਜਿੱਥੇ ਵੀ ਹੁੰਦੀ ਹੈ, ਉੱਥੋਂ ਦੇ ਅਸੀਂ ਫਾਈਨਲ ਰਿਜਲਟ ਲੈ ਕੇ ਹਾਜ਼ਰ ਹੁੰਨੇ ਆ। ਰਿਜਲਟ ਤਿਆਰ ਕਰਦੇ ਨੇ ਬਾਈ ਗੁਰਨੈਬ ਸਿੰਘ ਜੀ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ। ਤੇ ਆਓ ਕੱਲ੍ਹ ਦੇ ਕੱਪਾਂ ਦੀ ਪੈਂਦੀ ਧੱਕ ਸੁਣਾਈਏ ਤੁਹਾਨੂੰ, ਕਿਉਂਕਿ ਉਹ ਚੀਜ਼ਾਂ ਦੱਸਾਂਗੇ ਜਿਹੜੀਆਂ ਕਿਸੇ ਪਲੇਅਰ ਬਾਰੇ ਤੁਸੀਂ ਸੁਣੀਆਂ ਨਹੀਂ ਹੋਣੀਆਂ, ਕਿਉਂਕਿ ਕੱਲ੍ਹ ਆਸਟ੍ਰੇਲੀਆ ਦੀਆਂ ਗੇਮਾਂ ਹੋਈਆਂ ਨੇ। ਤੇ ਆਓ ਤੁਹਾਨੂੰ ਉੱਥੋਂ ਸ਼ੁਰੂ ਕਰਦੇ ਹਾਂ ਆਪਾਂ ਸਪਾਰਟਨ ਦੀਆਂ ਖੇਡਾਂ ਤੋਂ। ਆਓ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ ਦੱਸੀਏ ਤੁਹਾਨੂੰ। ਸਪਾਰਟਨ ਵਿਸਾਖੀ ਮੇਲਾ ਕਬੱਡੀ ਕੱਪ ਆਸਟ੍ਰੇਲੀਆ ਦਾ ਫਾਈਨਲ ਰਿਜਲਟ। ਕਬੱਡੀ ਆਲ ਓਪਨ ਦੀਆਂ ਇੱਥੇ ਚਾਰ ਟੀਮਾਂ ਖੇਡੀਆਂ ਜੀ। ਟੀਮ ਕਬੱਡੀ ਕਲੱਬ ਆਸਟ੍ਰੇਲੀਆ 42.5 ਨੰਬਰ, ਪਹਿਲੇ ਨੰਬਰ ਤੇ ਰਹੀ, ਫਸਟ, ਨਗਦ ਰਾਸ਼ੀ ਪਲੱਸ ਕੱਪ। ਪਲੇਅਰ ਖੇਡੇ ਸੁਲਤਾਨ ਸ਼ਮਸ਼ਪੁਰ, ਅੰਬਾ ਸੁਰ ਸਿੰਘ, ਫੌਜੀ ਸੀਹਾ ਮਾਜਰਾ, ਵਾਹਿਗੁਰੂ ਸੀਚੇਵਾਲ, ਸੁੱਖਾ ਭਿੰਡਰ ਪਾਲ ਮੱਲ ਕਲਾਂ, ਸੋਨੀ ਫੱਕਰ ਝੰਡਾ, ਭੂਰੀਆ ਸੀਸਰ, ਫੂਲਾ ਸ਼ੂਸ਼ਕ, ਨਿਰਮਲ ਲੋਪੋਕੇ, ਨਿੰਦੀ ਹਮੀਦੀ, ਪਿੰਨੀ ਪਤਾਰਾ, ਗਿੰਦਾ ਬੱਗਾ ਪਿੰਡ। Team kabaddi club New Zealand 36 number second, ਰਾਸ਼ੀ ਪਲੱਸ ਕੱਪ। ਤੇ ਪਲੇਅਰ ਖੇਡੇ ਖੁਸ਼ੀ ਦੁੱਗਾ, ਰਾਜੂ ਕੋਟਲਾ ਭੜੀ, ਦੀਪਾ ਸਾਂਦਰਾ, ਗੁਰਪ੍ਰੀਤ ਬੁਰਜਹਰੀ, ਮਲਕ ਮੀਨੀਆ ਮੀਨ, ਰਵੀ ਸਾਹੋਕੇ, ਸਣੀ ਕਾਲੇ ਸੰਘਿਆ, ਬਣੀ ਸਮਾਣਾ ਤੇ ਅਮਨ ਟਿੱਬਾ। ਬੈਸਟ ਰੇਡਰ ਰਿਹਾ ਅੰਬਾ ਸੁਰ ਸਿੰਘ, 21 ਰੇਡਾਂ 20 ਨੰਬਰ। ਬੈਸਟ ਜਾਫੀ ਰਿਹਾ ਸੁੱਖਾ ਭਿੰਡਰ, 9 ਟੱਚ 3 ਜੱਫੇ। ਤਿੰਨ ਲਾਈਵ ਚੱਲਦੇ ਸੀ, ਤਿੰਨਾਂ ਨੇ ਬੈਸਟ ਨਹੀਂ ਦੱਸਿਆ, ਪਰ ਬੈਸਟਾਂ ਨੂੰ ਇੱਥੇ ਮੋਟਰਸਾਈਕਲ ਸੀ ਬੁਲਟ। ਕਬੱਡੀ ਦੀਆਂ ਬਾਕੀ ਟੀਮਾਂ ਦੇ ਪਲੇਅਰ ਸੁਣ ਲਓ ਹੁਣ। ਭਾਰਤ ਵੱਲੋਂ ਖੇਡੇ ਪਲੇਅਰ ਅਰਸ਼ ਚੋਹਲਾ ਸਾਹਿਬ, ਰਾਜਾ ਪੱਧਰੀ, ਪ੍ਰਤਾਪ ਕੰਡਿਆਣਾ, ਸ਼ੰਕਰ ਸੰਧਵਾਂ, ਨੀਨਾ ਡਰੌਲੀ ਭਾਈ, ਕਾਲਾ ਧਨੌਲਾ, ਜਸ਼ਨ ਆਲਮਗੀਰ, ਮੇਸ਼ੀ ਹਰਖੋਵਾਲ, ਹੁਸ਼ਿਆਰਾ ਬੋਪਰ, ਸੋਨੀ ਸੀਹਾਂ ਦੌਦ ਤੇ ਆਤਮਾ ਡਾਲਾ। ਕਬੱਡੀ ਕਲੱਬ ਕੈਨੇਡਾ ਦੀ ਟੀਮ ਦੇ ਵਿੱਚ ਪਲੇਅਰ ਖੇਡੇ ਕੁਲਦੀਪ ਸ਼ਿਕਾਰ ਮਾਛੀਆਂ, ਗੋਰਾ ਸਰਹਾਲੀ ਮੰਡ, ਬਿੱਲਾ ਗੁਰਮਾ, ਏਕਮ ਮੀਰਪੁਰ, ਕੁਲਬੀਰ ਜਟਾਣਾ, ਕਰਨ ਬੁੱਲੋਵਾਲ, ਬਿੱਲਾ ਢੋਡੇ, ਗੁਰਬਾਜ ਸਲਾਣਾ, ਬਿੱਲਾ ਜੌਲ ਨੰਗਲ। ਇੱਥੇ ਸਨਮਾਨ ਹੋਇਆ ਖੁਸ਼ੀ ਦੁੱਗਾ ਨੂੰ 5000 ਦੀ ਨਗਦ ਰਾਸ਼ੀ ਆਸਟ੍ਰੇਲੀਆ ਡਾਲਰ ਦੇ ਕੇ। ਸੈਮੀਫਾਈਨਲ ਵਿੱਚ ਮੇਸ਼ੀ ਹਰਖੋਵਾਲ ਨੂੰ 5000 ਦਾ ਜੱਫਾ ਸੰਨੀ ਕਾਲੇ ਸੰਘਿਆਂ ਨੇ ਲਾਇਆ ਤੇ ਸੁਲਤਾਨ ਸ਼ਮਸ਼ਪੁਰ ਨੂੰ 750 ਡਾਲਰ ਦਾ ਜੱਫਾ ਖੁਸ਼ੀ ਨੇ ਲਾਇਆ। ਖਿੱਚ ਦਾ ਕਾਰਨ ਬਣੇ। ਵੈਸੇ ਬਹੁਤ ਪੈਸੇ ਲੱਗੇ। ਇੱਥੇ ਬੁਲਾਰੇ ਸੀ ਅਮਰੀਕ ਖੋਸਾ ਕੋਟਲਾ, ਗੱਗੀ ਮਾਨ ਤੇ ਅਮਨ ਫੁੱਲੇ ਵਾਲਾ।
ਪਿੰਡ ਸ਼ਹਿਰ ਮਖੂ, ਜ਼ਿਲ੍ਹਾ ਫਿਰੋਜ਼ਪੁਰ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ 35.5 ਨੰਬਰ ਫਸਟ, ਸਪਾਂਸਰ ਕੀਤੀ ਹੋਈ ਟੀਮ। ਟੀਮ ਮੀਰੀ ਪੀਰੀ ਕਬੱਡੀ ਕਲੱਬ ਕੋਟ ਬੁੱਢਾ 35 ਨੰਬਰ ਸੈਕੰਡ, ਸਪਾਂਸਰ ਕੀਤੀ ਹੋਈ ਟੀਮ। ਇੱਥੇ ਰੇਡ ਰਹਿੰਦੀ ਸੀ ਪਰ ਰਿਜ਼ਲਟ ਬੋਲ ਦਿੱਤਾ ਸੀ ਕਿਉਂਕਿ ਟੀਮਾਂ ਮੈਦਾਨ ਤੋਂ ਬਾਹਰ ਸੀ। ਇੱਥੇ ਬੁਲਾਰੇ ਸੀਗੇ ਬੂਟਾ ਉਮਰੀਆਣਾ। ਪਿੰਡ ਮੰਮੂਪੁਰ, ਜ਼ਿਲ੍ਹਾ ਮੋਹਾਲੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਓਪਨ 3 ਬਾਰੋ, ਪਿੰਡ ਮੰਮੂਪੁਰ 16 ਨੰਬਰ ਫਸਟ, 51,000 ਨਗਦ ਪਲੱਸ ਕੱਪ। ਪਿੰਡ ਗਾਜੀਦਾਸ ਧਨੌਰੀ 12.5 ਨੰਬਰ ਸੈਕੰਡ, 41,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਕੀਤੂ ਬੁੱਢਣਪੁਰ, 8 ਰੇਡਾਂ 7 ਨੰਬਰ ਮੰਮੂਪੁਰ ਵੱਲੋਂ ਤੇ ਬੈਸਟ ਜਾਫੀ ਰਿਹਾ ਸ਼ੇਰੂ ਧਨੌਰੀ, 6 ਟੱਚ 3 ਜੱਫੇ। ਬੈਸਟਾਂ ਨੂੰ 11-11 ਹਜ਼ਾਰ ਰੁਪਈਆ ਨਗਦ ਰਾਸ਼ੀ ਸੀਗੀ ਜੀ ਪਲੱਸ ਕੱਪ। ਬਾਕੀ ਪਲੇਅਰਾਂ ਦਾ ਪ੍ਰਦਰਸ਼ਨ ਕਿਵੇਂ ਰਿਹਾ ਉਹ ਵੀ ਦੱਸ ਦਿੰਦੇ ਹਾਂ। ਨਾਥ ਸਿੰਘਾਂ ਦੌਦ ਧਨੌਰੀ ਵੱਲੋਂ 8 ਰੇਡਾਂ ਪਾਈਆਂ ਉਹਨੇ, 6 ਨੰਬਰ ਲਏ। ਬਿੱਟੂ ਵੈਰੋਕੇ ਸਰਪੰਚ ਨੇ 7 ਟੱਚ 3 ਜੱਫੇ ਲਾਏ ਮੰਮੂਪੁਰ ਵੱਲੋਂ। ਤੇ ਸਨਮਾਨ ਇੱਥੇ ਹੋਇਆ ਜੀ, ਦੁੱਲਾ ਮੰਮੂਪੁਰ ਨੂੰ 51,000 ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ ਤੇ ਰਾਜਾ ਚੱਠਾ ਧਨੌਰੀ ਨੂੰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਇੱਥੇ ਬੁਲਾਰੇ ਸੀਗੇ ਜੀ ਸੁਰਜੀਤ ਸਿੰਘ ਕਕਰਾਲੀ, ਗੁਰਮੁਖ ਢੋਡੇ ਤੇ ਰਜੇਸ਼ ਧੀਮਾਨ। ਇਹ ਸੀਗੇ ਜੀ 3 ਮਈ ਦਿਨ ਸ਼ਨੀਵਾਰ 2025 ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਆਪ ਜੀ ਨੂੰ ਵਧੀਆ ਲੱਗਦੀ ਹੈ ਤਾਂ ਆਪਣੇ ਆਪਣੀਆਂ ਫੇਸਬੁੱਕਾਂ ਤੇ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਬੱਡੀ ਦੇ ਪਿਆਰੇ ਦੀਵਾਨੇ ਜਿਹੜੇ ਮਸਤ ਨੇ ਕਬੱਡੀ ਦੇ ਵਿੱਚ, ਉਹ ਸੰਗਤਾਂ ਸਾਡੇ ਨਾਲ ਜੁੜ ਸਕਣ, ਕਿਉਂਕਿ ਆਲ ਵਰਲਡ ਦੇ ਵਿੱਚ ਜਿੱਥੇ ਵੀ ਕਬੱਡੀ ਹੁੰਦੀ ਆ, ਅਸੀਂ ਤੁਹਾਨੂੰ ਉਸ ਕਬੱਡੀ ਦੇ ਰਿਜ਼ਲਟ ਬਖੂਬੀ ਲਿਖ ਕੇ ਸੁਣਾਵਾਂਗੇ, ਬੋਲ ਕੇ ਪਾਵਾਂਗੇ। ਤੇ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟ ਕਰਕੇ ਜਿੱਥੇ ਸਾਡੀ ਕੋਈ ਕਮੀ ਲੱਗਦੀ ਹੈ ਜ਼ਰੂਰ ਦੱਸਿਆ ਕਰੋ ਤੁਸੀਂ। ਤੁਹਾਡਾ ਬਹੁਤ ਪਿਆਰ ਮਿਲ ਰਿਹਾ ਹੈ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।